ਦੇਰ ਰਾਤ ਨਿਊ ਚੰਡੀਗੜ੍ਹ ਦੇ ਪਿੰਡ ਪੜੌਲ ਦੇ ਵਿੱਚ ਬਣੇ ਹੋਏ ਭਾਜਪਾ ਦੇ ਲੀਡਰ ਦਵਿੰਦਰ ਸਿੰਘ ਬਬਲਾ ਦਾ ਫ਼ਾਰਮ ਹਾਊਸ ਗਮਾਡਾ ਵੱਲੋਂ ਸੀਲ ਕਰ ਦਿੱਤਾ ਹੈ। ਇਹ ਤਸਵੀਰਾਂ ਤੁਹਾਨੂੰ ਉਸੇ ਫਾਰਮ ਦਿਖਾ ਰਹੇ ਹਾਂ ਜਿੱਥੇ ਕਿ ਰਾਤ ਗਮਾਡਾ ਸੀਲ ਲਗਾ ਕੇ ਗਈ ਹੈ। ਦਰਸ਼ਨ ਬਾਗ ਦੇ ਨਾਮ ਤੋਂ ਇਹ ਫਾਰਮ ਹਾਊਸ ਬਣਿਆ ਹੈ। ਇਸ ਜਗ੍ਹਾ ਦੇ ਉੱਤੇ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਸੀਲ ਲਗਾ ਕੇ ਗਏ ਨੇ ਗਮਾਡਾ ਦੇ ਅਧਿਕਾਰੀ। ਦਵਿੰਦਰ ਬਬਲਾ ਵੱਲੋਂ ਇਹ ਵੀ ਦੱਸਿਆ ਗਿਆ ਕਿ ਪੰਜ ਉਹਨਾਂ ਦੇ ਵਰਕਰ ਤੇ ਕੁਝ ਜਾਨਵਰ ਵੀ ਜਿਹੜੇ ਅੰਦਰ ਬੰਦ ਨੇ। ਦੱਸਿਆ ਕਿ ਕੁਝ ਜਿਹੜੀਆਂ ਔਰਤਾਂ ਨੇ ਉਹ ਵੀ ਅੰਦਰ ਬੰਦ ਨੇ, ਤਾਂ ਚਾਰ ਘੋੜੇ, ਕਬੂਤਰ, ਮੁਰਗੇ ਸਮੇਤ ਹੋਰ ਕਈ ਜਾਨਵਰ ਜਿਹੜੇ ਕੈਦ ਕਰ ਦਿੱਤੇ ਨੇ। ਚੰਡੀਗੜ੍ਹ ਦੇ ਵਿੱਚ ਮੇਅਰ ਦੀ ਚੋਣ ਨੂੰ ਲੈ ਕੇ ਲਗਾਤਾਰ ਮਾਮਲਾ ਭਖਦਾ ਹੀ ਜਾ ਰਿਹਾ ਹੈ। ਦੱਸ ਦਿੰਦੇ ਹਾਂ ਕਿ ਮਾਮਲਾ ਇਹ ਸੁਪਰੀਮ ਕੋਰਟ ਤੱਕ ਪਹੁੰਚ ਗਿਆ, ਜਿਸ ਨੂੰ ਲੈ ਕੇ ਹੁਣ ਇਸ ਮਾਮਲੇ ਦੇ ਵਿੱਚ ਨਵਾਂ ਰੰਗ, ਨਵਾਂ ਮੋੜ ਸਾਹਮਣੇ ਆਇਆ, ਜਿਸ ਨੂੰ ਲੈ ਕੇ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਜੋ ਗੱਠਜੋੜ ਹੋਇਆ ਸੀ, ਉਸ ਦੇ ਵਿੱਚੋਂ ਤਿੰਨ ਕੌਂਸਲਰ ਭਾਜਪਾ ਦੇ ਸ਼ਾਮਲ ਹੋ ਗਏ ਨੇ। ਦੂਜੇ ਪਾਸੇ ਦੇਰ ਰਾਤ ਨਿਊ ਚੰਡੀਗੜ੍ਹ ਦੇ ਪਿੰਡ ਪੜੌਲ ਦੇ ਵਿੱਚ ਬਣੇ ਹੋਏ ਭਾਜਪਾ ਦੇ ਲੀਡਰ ਦਵਿੰਦਰ ਸਿੰਘ ਬਬਲਾ ਦਾ ਫ਼ਾਰਮ ਹਾਊਸ ਗਮਾਡਾ ਵੱਲੋਂ ਸੀਲ ਕਰ ਦਿੱਤਾ ਹੈ। ਇਹ ਤਸਵੀਰਾਂ ਤੁਹਾਨੂੰ ਉਸੇ ਫਾਰਮ ਦਿਖਾ ਰਹੇ ਹਾਂ ਜਿੱਥੇ ਕਿ ਰਾਤ ਗਮਾਡਾ ਸੀਲ ਲਗਾ ਕੇ ਗਈ ਹੈ। ਦਰਸ਼ਨ ਬਾਗ ਦੇ ਨਾਮ ਤੋਂ ਇਹ ਫਾਰਮ ਹਾਊਸ ਬਣਿਆ ਹੈ। ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਦਿੰਦੇ ਹਾਂ ਜਿੱਥੇ ਕਿ ਜਿਹੜੀ ਇਸ ਗੇਟ ਦੇ ਉੱਤੇ ਸੀਲ ਲਗਾ ਦਿੱਤੀ ਹੈ। ਦੂਜੇ ਪਾਸੇ ਇਹ ਤਸਵੀਰਾਂ ਉਸ ਸਮੇਂ ਦੀਆਂ ਨੇ ਜਦੋਂ ਰਾਤ ਗਮਾਡਾ ਇਸ ਜਗ੍ਹਾ ਦੇ ਉੱਤੇ ਸੀਲ ਲਗਾਉਣ ਵਾਸਤੇ ਆਇਆ ਸੀ। ਰਾਤ ਦੀ ਰਾਤ ਨਾਲ ਦੀ ਨਾਲ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ। ਦਵਿੰਦਰ ਬਬਲਾ ਵੱਲੋਂ ਵੀ ਜਿਹੜਾ ਬਿਆਨ ਆਇਆ ਸੀ ਕਿ ਮੇਰੇ ਉੱਤੇ ਨਜਾਇਜ਼ ਕਾਰਵਾਈ ਹੋ ਰਹੀ ਹੈ। ਇਹ ਵੀ ਤੁਹਾਨੂੰ ਦੱਸ ਦਿੰਦੇ ਹਾਂ ਕਿ 6:30 ਵਜੇ ਦੀ ਕਾਰਵਾਈ ਹੈ ਜਿਹੜੀ ਗਮਾਡਾ ਵੱਲੋਂ ਕੀਤੀ ਗਈ ਹੈ, ਜਿਸ ਨੂੰ ਲੈ ਕੇ ਇਹ ਫਾਰਮ ਹਾਊਸ ਸੀਲ ਕੀਤਾ ਗਿਆ। ਤਾਂ ਦਰਸ਼ਨ ਬਾਗ ਦੇ ਨਾਮ ਤੋਂ ਇਹ ਫਾਰਮ ਹਾਊਸ ਜਾਣਿਆ ਜਾਂਦਾ ਹੈ। ਦੂਜੇ ਪਾਸੇ ਰਾਤ ਇੱਥੇ ਪੁਲਿਸ ਮੌਜੂਦ ਵੀ ਸੀ, ਜਿਸ ਨੂੰ ਲੈ ਕੇ ਉਹਨਾਂ ਦੀ ਮੌਜੂਦਗੀ ਦੇ ਵਿੱਚ ਇਹ ਸੀਲ ਜਿਹੜੀ ਲਗਾਈ ਗਈ ਹੈ, ਰਾਤ ਕਾਰਵਾਈ ਕੀਤੀ ਗਈ ਹੈ। ਇਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਰਾਤ ਚੀਫ ਐਡਮਿਨਿਸਟ੍ਰੇਟਰ ਰਾਜੀਵ ਗੁਪਤਾ, ਗਗਨਦੀਪ ਸਿੰਘ ਤੇ ਇਲਾਵਾ ਹੋਰ ਕਈ ਵੱਡੇ ਅਧਿਕਾਰੀ ਜਿਹੜੇ ਮੌਕੇ ਤੇ ਮੌਜੂਦ ਸੀ। ਤਾਂ ਦਵਿੰਦਰ ਸਿੰਘ ਬਬਲਾ ਖੁਦ ਚੰਡੀਗੜ੍ਹ ਨਗਰ ਨਿਗਮ ਦੇ 10 ਨੰਬਰ ਵਾਰਡ ਤੋਂ ਪਹਿਲਾਂ ਕੌਂਸਲਰ ਰਹੇ ਨੇ ਤੇ ਦਸੰਬਰ 2021 ਚੁਣਾਵ ਦੇ ਵਿੱਚ ਕਾਂਗਰਸ ਵੱਲੋਂ ਉਹਨਾਂ ਦੀ ਪਤਨੀ ਨੂੰ ਟਿਕਟ ਦੇ ਦਿੱਤੀ ਸੀ ਕੌਂਸਲਰ ਦੀ 2021 ਦੇ ਵਿੱਚ। ਤੇ ਹੁਣ ਜਿਹੜੇ ਹਰਪ੍ਰੀਤ ਕੌਰ ਜਿਹੜੇ ਉਹਨਾਂ ਦੇ ਪਤਨੀ ਨੇ, ਤਾਂ ਉਹਨਾਂ ਨੂੰ ਜਿਹੜਾ ਚੁਣਾਵ ਜਨਵਰੀ 2022 ਦੇ ਵਿੱਚ ਭਾਜਪਾ ਦੇ ਵਿੱਚ ਜਿਹੜਾ ਸ਼ਾਮਲ ਹੋ ਗਏ ਸੀ। ਉਸ ਤੋਂ ਬਾਅਦ ਜਾ ਕੇ ਜਦੋਂ ਭਾਜਪਾ ਸ਼ਾਮਲ ਹੁੰਦੇ ਨੇ ਤਾਂ ਉਸ ਤੋਂ ਬਾਅਦ ਜਾ ਕੇ ਹੁਣ ਦਵਿੰਦਰ ਬਬਲਾ ਦਾ ਇਹ ਫਾਰਮ ਸੀਲ ਕਰ ਦਿੱਤਾ ਹੈ, ਜਿਸ ਨੂੰ ਲੈ ਕੇ ਦਵਿੰਦਰ ਬਬਲਾ ਵੱਲੋਂ ਵੀ ਜਿਹੜਾ ਬਿਆਨ ਕੁਝ ਨਿੱਜੀ ਅਖਬਾਰਾਂ ਨੂੰ ਆਇਆ, ਉਹਦੇ ਵਿੱਚ ਇਹ ਦੱਸਿਆ ਗਿਆ ਕਿ ਪੰਜਾਬ ਸਰਕਾਰ ਨੇ ਬਿਨਾਂ ਮੈਨੂੰ ਸੂਚਨਾ ਦਿੱਤੇ ਹੋਏ ਇਹ ਕਾਰਵਾਈ ਕੀਤੀ ਹੈ ਤੇ ਉਹਨਾਂ ਉੱਤੇ ਦਬਾਅ ਬਣਾਇਆ ਜਾ ਰਿਹਾ ਹੈ ਕਿ ਭਾਜਪਾ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਤੁਸੀਂ ਜੁਆਇਨ ਕਰ ਲਓ। ਪਰ ਇਸ ਨੂੰ ਲੈ ਕੇ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਮੈਂ ਭਾਜਪਾ ਦੇ ਵਿੱਚ ਚਲਾ ਗਿਆ, ਕਿ ਹੁਣ ਮੈਂ ਵਾਪਸ ਨਹੀਂ ਆਵਾਂ, ਜਿਸ ਨੂੰ ਲੈ ਕੇ ਵੱਡੀ ਕਾਰਵਾਈ ਕੀਤੀ ਗਈ ਹੈ। ਕੁਝ ਨਿੱਜੀ ਅਖਬਾਰਾਂ ਨੂੰ ਉਹਨਾਂ ਵੱਲੋਂ ਜਿਹੜੀ ਇਹ ਜਾਣਕਾਰੀ ਦਿੱਤੀ ਗਈ ਸੀ ਕਿ ਸਾਡੇ ਉੱਤੇ ਦਬਾਅ ਬਣਾ ਕੇ ਸਾਨੂੰ ਆਮ ਆਦਮੀ ਪਾਰਟੀ ਦੇ ਵਿੱਚ ਕਾਫੀ ਲੰਬੇ ਸਮੇਂ ਤੋਂ ਇਹ ਕੋਸ਼ਿਸ਼ਾਂ ਜਾਰੀ ਨੇ ਕਿ ਜਾਂ ਤਾਂ ਫਿਰ ਤੁਹਾਡੇ ਉੱਤੇ ਕਾਰਵਾਈ ਹੋਏਗੀ ਜਾਂ ਫਿਰ ਤੁਸੀਂ ਆਮ ਆਦਮੀ ਪਾਰਟੀ ਸ਼ਾਮਲ ਹੋ ਜਾਓ। ਤਾਂ ਇਦਾਂ ਦੀ ਜਿਹੜੀ ਦਵਿੰਦਰ ਬਬਲਾ ਵੱਲੋਂ ਕੁਝ ਨਿੱਜੀ ਅਖਬਾਰਾਂ ਨੂੰ ਆਪਣੇ ਬਿਆਨ ਦਿੱਤੇ ਗਏ ਨੇ। ਇਹ ਫਾਰਮ ਹਾਊਸ ਪਿੰਡ ਪੜੌਲ ਦੀ ਜ਼ਮੀਨ ਦੇ ਵਿੱਚ ਸਥਿਤ ਹੈ, ਜਿੱਥੇ ਕਿ ਇਹ ਇਸ ਪਾਸੇ ਦੀ ਤਸਵੀਰ ਦਿਖਾਈਏ, ਇਸ ਪਾਸੇ ਕੈਪਟਨ ਅਮਰਿੰਦਰ ਸਿੰਘ ਦਾ ਫਾਰਮ ਹੈ। ਇਹੀ ਰੋਡ ਜਾਂਦਾ ਹੈ ਕੈਪਟਨ ਅਮਰਿੰਦਰ ਸਿੰਘ ਦੇ ਫਾਰਮ ਨੂੰ। ਇਸੇ ਰੋਡ ਦੇ ਉੱਤੇ ਦਵਿੰਦਰ ਬਬਲਾ ਦਾ, ਜੋ ਕਿ ਭਾਜਪਾ ਦੇ ਉਮੀਦਵਾਰ ਇੱਕ ਲੀਡਰ ਨੇ, ਉਹਨਾਂ ਦਾ ਜਿਹੜਾ ਫਾਰਮ ਹਾਊਸ ਦਰਸ਼ਨ ਬਾਗ ਬਣਿਆ ਹੋਇਆ ਹੈ। ਤੇ ਦੂਜੇ ਪਾਸੇ ਇਹ ਪਿੰਡ ਪੜੌਲ ਦੀ ਤਸਵੀਰ ਦਿਖਾ ਦਿੰਦੇ ਆ, ਜਿਸ ਪਿੰਡ ਦੀ ਇਹ ਜ਼ਮੀਨ ਹੈ। ਤਾਂ ਉਸੇ ਪਿੰਡ ਦੇ ਵੱਲੋਂ ਰਾਹ ਜਿਹੜਾ ਇਹ ਆ ਰਿਹਾ, ਉਸੇ ਰਾਹ ਦੇ ਉੱਤੇ ਇਹ ਜਿਹੜਾ ਬਣਿਆ ਹੋਇਆ ਫਾਰਮ ਹਾਊਸ। ਇਹ ਤਸਵੀਰਾਂ ਤੁਹਾਨੂੰ ਸਿੱਧੇ ਫਾਰਮ ਹਾਊਸ ਦੀ ਦਿਖਾਈ, ਜਿੱਥੇ ਕਿ ਸੀਲ ਰਾਤ ਜਿਹੜਾ ਇਸ ਜਗ੍ਹਾ ਦੇ ਉੱਤੇ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਸੀਲ ਲਗਾ ਕੇ ਗਏ ਨੇ ਗਮਾਡਾ ਦੇ ਅਧਿਕਾਰੀ। ਇਸ ਮੌਕੇ ਤੇ ਤੁਸੀਂ ਦੇਖੋ, ਤਸਵੀਰਾਂ ਤੁਹਾਨੂੰ ਸਿੱਧੇ ਦਿਖਾ ਰਹੇ ਹਾਂ, ਵੱਧ ਤੋਂ ਵੱਧ ਸ਼ੇਅਰ ਵੀ ਕਰਦੇ ਰਹੋ, ਕਿਉਂਕਿ ਦਵਿੰਦਰ ਬਬਲਾ ਵੱਲੋਂ ਇਹ ਵੀ ਦੱਸਿਆ ਗਿਆ ਕਿ ਪੰਜ ਉਹਨਾਂ ਦੇ ਵਰਕਰ ਤੇ ਕੁਝ ਜਾਨਵਰ ਵੀ ਜਿਹੜੇ ਅੰਦਰ ਬੰਦ ਨੇ, ਜਿਹੜੇ ਬਿਨਾਂ ਬਾਹਰ ਕੱਢੇ ਇਸ ਫਾਰਮ ਹਾਊਸ ਨੂੰ ਸੀਲ ਕਰ ਦਿੱਤਾ। ਦਵਿੰਦਰ ਬਬਲਾ ਵੱਲੋਂ ਹੋਰ ਕਿਹੜੇ ਕਿਹੜੇ ਆਰੋਪ ਲਗਾਏ ਗਏ ਨੇ, ਤਾਂ ਉਹਨਾਂ ਵੱਲੋਂ ਦੱਸਿਆ ਕਿ ਬਿਨਾਂ ਮੇਰੀ ਮਨਜ਼ੂਰੀ ਤੋਂ ਜਿਹੜਾ ਇਸ ਜਗ੍ਹਾ ਤਾਲਾ ਲਗਾ ਕੇ ਸੀਲ ਕਰ ਦਿੱਤਾ ਹੈ। ਦੂਜੇ ਪਾਸੇ ਪੰਜ ਜਿਹੜੇ ਉਹਨਾਂ ਦੇ ਕਰਮਚਾਰੀ ਨੇ ਤੇ ਨਾਲ ਉਹਨਾਂ ਦੱਸਿਆ ਕਿ ਕੁਝ ਜਿਹੜੀਆਂ ਔਰਤਾਂ ਨੇ ਉਹ ਵੀ ਅੰਦਰ ਬੰਦ ਨੇ। ਤਾਂ ਚਾਰ ਘੋੜੇ, ਕਬੂਤਰ, ਮੁਰਗੇ ਸਮੇਤ ਹੋਰ ਕਈ ਜਾਨਵਰ ਜਿਹੜੇ ਕੈਦ ਕਰ ਦਿੱਤੇ ਨੇ। ਤਾਂ ਇਹ ਤਸਵੀਰਾਂ ਨਾਲ ਦੀ ਨਾਲ ਤੁਹਾਨੂੰ ਰਾਤ ਦੀਆਂ ਵੀ ਦਿਖਾ ਰਹੇ ਹਾਂ ਤੇ ਹੁਣ ਜਿਹੜੇ ਫਾਰਮ ਹਾਊਸ ਦੀਆਂ ਤਸਵੀਰਾਂ ਨੇ ਉਹ ਵੀ ਨਾਲ ਦੀ ਨਾਲ ਦਿਖਾ ਰਹੇ ਹਾਂ। ਤੁਹਾਡੇ ਇਸ ਵੀਡੀਓ ਬਾਰੇ, ਇਸ ਖਬਰ ਬਾਰੇ ਕੀ ਵਿਚਾਰ ਨੇ, ਕਿ ਇਹ ਕਾਰਵਾਈ ਕਿਵੇਂ ਦੀ ਹੋਈ ਹੈ ਜਾਂ ਬਾਕੀ ਇਹ ਕਮਰਸ਼ੀਅਲ ਯੂਸ ਵਾਸਤੇ ਜਿਹੜਾ ਯੂਸ ਨਹੀਂ ਹੋ ਰਿਹਾ ਤਾਂ ਇਹ ਕਾਰਵਾਈ ਹੋਈ ਹੈ, ਜਾਂ ਫਿਰ ਰਾਜਨੀਤਿਕ ਨੂੰ ਲੈ ਕੇ ਇਹ ਜਿਹੜਾ ਕਿਤੇ ਨਾ ਕਿਤੇ ਸੀਲ ਕੀਤਾ ਗਿਆ? ਤੁਸੀਂ ਆਪਣੇ ਵਿਚਾਰ ਜ਼ਰੂਰ ਦਿਓ। ਤੁਹਾਡੇ।